Patiala ਦੇ ਘਨੌਰ ਇਲਾਕੇ ਦੇ ਵਿੱਚ ਲਗਾਤਾਰ ਜਿਹੜਾ ਹੜ੍ਹਾਂ ਦਾ ਪਾਣੀ ਆ, ਉਹਦਾ ਕਹਿਰ ਜਾਰੀ ਆ। ਦਰਜਨਾਂ ਪਿੰਡਾਂ ਦੇ ਵਿੱਚ ਇਸ ਵਕਤ ਪਾਣੀ ਵੜ ਚੁੱਕਿਆ, ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਨੁਕਸਾਨ ਹੋ ਚੁੱਕਿਆ। ਤਾਂ ਜਿਹੜੇ ਮੌਜੂਦਾ ਵਿਧਾਇਕ ਨੇ ਗੁਰਲਾਲ ਘਨੌਰ, ਉਹ ਇਸ ਵਕਤ ਆਪਣੀ ਟੀਮ ਦੇ ਨਾਲ ਹੜ੍ਹ ਪੀੜਤ ਜਿਹੜੇ ਲੋਕ ਨੇ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਿੰਡਾਂ ਦਾ ਨੁਕਸਾਨ ਹੋਇਆ, ਉੱਥੇ ਜਾਇਜ਼ਾ ਕਰ ਰਹੇ ਨੇ। ਤੇ ਸਭ ਤੋਂ ਵੱਡੀ ਗੱਲ, ਇੱਕ ਸਹਾਇਤਾ ਰਾਸ਼ੀ ਜਿਹੜੀ ਹੈਗੀ ਆ, ਉਹ ਜਿਹੜੇ ਲੋਕਾਂ ਦੇ ਘਰ ਟੁੱਟੇ ਨੇ, ਤਰੇੜਾਂ ਪਈਆਂ ਨੇ, ਉਹਨਾਂ ਨੂੰ ਖੁਦ ਉਹਨਾਂ ਦੇ ਵੱਲੋਂ ਦੇਈ ਜਾ ਰਹੀ ਆ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨਾ ਕੁ ਤੁਹਾਨੇ ਇਲਾਕੇ ਦਾ ਜਾਇਜ਼ਾ ਕੀਤਾ, ਤੁਹਾਡੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਪਿੰਡ ਨੇ ਜਿੱਥੇ ਨੁਕਸਾਨ ਹੋਇਆ?
ਬਹੁਤ ਬਹੁਤ ਧੰਨਵਾਦ ਜੀ। ਸਾਡੇ ਇਤਿਹਾਸਕ ਪਿੰਡ ਜੰਡ ਮਗੌਲੀ, ਊਟਸਰ, ਕਾਮੀ ਖੁਰਦ, ਚਮਾਰੂ, ਸੰਜਰਪੁਰ ਤੇ ਉੱਪਰਲੇ ਪਾਸੇ ਨਾਲ ਲੱਗਦੇ ਜਿਹੜੇ ਜਿੰਨੇ ਵੀ ਘੱਗਰ ਦੇ ਨਾਲ ਲੱਗਦੇ ਪਿੰਡ ਸੀ, ਦੜਵਾ, ਇਹਨਾਂ ਦੇ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ। ਲਾਛੜੂ ਦੇ ਵਿੱਚ ਵੀ ਨੁਕਸਾਨ ਹੋਇਆ। ਫਸਲਾਂ ਦਾ ਜਿਹੜਾ ਛੇ ਸੱਤ ਪਿੰਡਾਂ ਦੇ ਵਿੱਚ ਤਕਰੀਬਨ ਤਕਰੀਬਨ ਕਹਿ ਲਈਏ ਵੀ ਸੌ ਪਰਸੈਂਟ ਵਾਂਗੂ ਜਿਹੜਾ ਨੁਕਸਾਨ ਹੋਇਆ। ਤੇ ਸਾਡੇ ਕੋਲ ਜਿਹੜੀ ਰਿਪੋਰਟ ਹੈ, ਤਕਰੀਬਨ ਵੀਹ ਪੱਚੀ ਪਿੰਡਾਂ ਦੇ ਵੀਹ ਪੱਚੀ ਕੁ ਮਕਾਨ ਜਿਹੜੇ ਨੇ, ਉਹ ਸਾਡੇ ਸਰਪੰਚ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਨਾਲ ਤਾਲਮੇਲ ਸਾਡਾ ਕਰਕੇ ਹਰ ਇੱਕ ਮਕਾਨ ਦੀ ਜਿਹੜੀ ਜਿਹੜਾ ਘਰ ਢਹਿ ਗਿਆ, ਉਹਦੀ ਜਿਹੜੀ ਪਹਿਲੀ ਕਿਸ਼ਤ ਆ ਤਕਰੀਬਨ ਪੱਚੀ ਹਜ਼ਾਰ ਰੁਪਈਆ ਅਸੀਂ ਸਾਡੇ ਸਰਪੰਚ ਸਾਹਿਬਾਨਾਂ ਨੂੰ ਦੇ ਕੇ ਚੱਲੇ ਆ। ਇਹ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾ ਦੇਣਗੇ। ਜਿਹੜੀ ਅਗਲੀ ਕਿਸ਼ਤ ਹੈ ਉਹ ਆਪਾਂ ਜੇ ਕੋਈ ਦਸ ਦਿਨ, ਪੰਜ ਦਿਨ, ਵੀਹ ਦਿਨ ਦਾ ਆਪਾਂ ਨੂੰ ਸਮਾਂ ਵਿੱਚ ਹੋਰ ਮਿਲ ਜਾਏਗਾ।
ਗੁਰਲਾਲ ਜੀ, ਜਿਹੜੀ ਰਾਸ਼ੀ ਦੇ ਰਹੇ ਹੋ ਇਹ ਸਰਕਾਰ ਦੇ ਵੱਲੋਂ ਆ ਜਾਂ ਤੁਸੀਂ ਆਪਣੇ ਵੱਲੋਂ ਦੇ ਰਹੇ ਹੋ?
ਨਹੀਂ ਜੀ, ਇਹ ਸਾਰੀ ਆਪਣੀ ਟੀਮ ਦੇ ਵੱਲੋਂ ਆ, ਘਨੌਰ ਦੀ ਸਾਰੀ ਜਿਹੜੀ ਸਾਡੀ ਟੀਮ ਹੈ, ਕਿਉਂਕਿ ਸਾਡੇ ਜਿਹੜੇ ਸਰਪੰਚ ਨੇ, ਬਲਾਕ ਪ੍ਰਧਾਨ ਨੇ, ਸਾਡੇ ਸਰਕਲ ਪ੍ਰਧਾਨ ਨੇ, ਸਾਡੇ ਚੇਅਰਮੈਨ ਨੇ, ਉਹ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਨੇ। ਉਹ ਪਹਿਲਾਂ ਵੀ ਸਾਰੇ ਦੁੱਖ ਦੇ ਸੁੱਖ ਦੇ ਸਭ ਦੇ ਨਾਲ ਖੜਦੇ ਨੇ ਤੇ ਅੱਜ ਵੀ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਵੀ ਜੇ ਸਾਡੇ ਹਲਕੇ ਘਨੌਰ ਦੇ ਚਾਰ ਪੰਜ ਪਿੰਡ ਛੇ ਖਰਾਬ ਹੋ ਗਏ ਤਾਂ ਤਕਰੀਬਨ ਸੌ ਕੁਇੰਟਲ ਦੇ ਕਰੀਬ ਇਹਨਾਂ ਦਾ ਸਾਡੇ ਸਰਪੰਚ ਸਾਹਿਬ ਦੀ, ਨਰ ਸਿੰਘ ਦੀ, ਸਾਡੇ ਭਰਾ ਦੀ, ਸਾਡੇ ਦੀ, ਇਹਦੀ ਕਰਮ ਸਿੰਘ ਦੀ ਜਿਹੜੀ ਮੰਗ ਸੀ ਵੀ ਸਾਡੇ ਦੋਨੋਂ ਸਰਪੰਚ ਸਾਹਿਬਾਨ ਨੇ ਵੀ ਇਹਨਾਂ ਦੇ ਕੋਲੇ ਸੌ ਕੁਇੰਟਲ ਦੇ ਕਰੀਬ ਜਿਹੜਾ ਅਚਾਰ ਆ ਭਾਈ ਹੋਰ ਘੰਟੇ ਦੋ ਘੰਟੇ ਤੱਕ ਸ਼ਾਮ ਤੱਕ ਪਹੁੰਚ ਜਾਂਦਾ। ਜਿਹੜੀ ਰਾਸ਼ੀ ਆ ਉਹ ਅਸੀਂ ਇਹਨਾਂ ਨੂੰ ਫੜਾ ਚੱਲੇ ਸੀ। ਪੀਣ ਵਾਲੇ ਪਾਣੀ ਦੀ ਕੋਈ ਇਹਨਾਂ ਨੂੰ ਸਮੱਸਿਆ ਸੀ, ਉਹ ਜਿਹੜਾ ਇਹਨਾਂ ਦਾ ਅਸੀਂ ਮਸਲਾ ਹੱਲ ਕਰ ਚੱਲੇ ਆ। ਜਿਹੜਾ ਕੋਈ ਫਸਲਾਂ ਦਾ ਮੁਆਵਜ਼ਾ, ਉਹ ਐਸਡੀਐਮ ਸਾਹਿਬ ਸਾਡੇ ਕੋਲੇ ਖੜੇ ਨੇ, ਬੜੇ ਹੰਬਲ ਨੇ, ਸਾਰਾ ਦਿਨ ਲੋਕਾਂ ਦੇ ਵਿੱਚ ਰਹੇ ਨੇ। ਇਹਨਾਂ ਦਾ ਵੀ ਬਹੁਤ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਮੁੱਖ ਮੰਤਰੀ ਪੰਜਾਬ ਜਿਹੜਾ ਉਹ ਹਮੇਸ਼ਾ ਲੋਕਾਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਖੜਦੇ ਨੇ। ਸੋ ਅੱਜ ਲੋਕਾਂ ਦੇ ਨਾਲ ਖੜਨ ਦਾ ਜਿਹੜਾ ਟਾਈਮ ਹੈ, ਮੈਨੂੰ ਲੱਗਦਾ ਕਿ ਹਰ ਇੱਕ ਅਦਾਰੇ ਨੂੰ ਅੱਗੇ ਆਉਣਾ ਚਾਹੀਦਾ। ਠੀਕ ਹੈ, ਖੇਡਾਂ ਵੀ ਹੋਣੀਆਂ ਚਾਹੀਦੀਆਂ ਨੇ, ਪਰ ਅਸੀਂ ਜਦੋਂ ਤੰਦਰੁਸਤ ਪੰਜਾਬ ਦੀ ਕਾਮਨਾ ਕਰਾਂਗੇ ਤੇ ਫਿਰ ਸਾਰਾ ਕੁਝ ਠੀਕ ਹੋ ਜਾਊ।
ਫਸਲਾਂ ਦੀ ਗੱਲ ਕੀਤੀ ਸੀ, ਅਸੀਂ ਹਰ ਇੱਕ ਪਿੰਡ ਦੀ ਗਰਾਊਂਡ ਕਵਰੇਜ ਕੀਤੀ ਹੈ, ਸਾਰਾ ਲਗਭਗ ਨੱਬੇ ਫੀਸਦੀ ਤੱਕ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਮੁਆਵਜ਼ੇ ਦੀ ਉਡੀਕ ਆ ਲੋਕਾਂ ਨੂੰ, ਸੜਕਾਂ ਟੁੱਟ ਗਈਆਂ, ਬੇਹੱਦ ਨੁਕਸਾਨ ਹੋਇਆ।
ਹਾਂਜੀ, ਨੱਬੇ ਨਹੀਂ, ਮੈਂ ਤਾਂ ਸੌ ਹੀ ਕਹੂੰਗਾ ਜੀ, ਨੱਬੇ ਕਾਹਤੋਂ ਹੈ ਜੀ? ਬਹੁਤ ਪਿੰਡਾਂ ਦੇ ਵਿੱਚ ਫਸਲ ਜਿਹੜੀ ਹੈ ਸਾਡੀ, ਜਿੱਥੇ ਵੀ ਪਾਣੀ ਨਿਕਲ ਗਿਆ ਉਹ ਤਕਰੀਬਨ ਖਰਾਬ ਹੈ ਤੇ ਇਹਦੀਆਂ ਗਿਰਦਾਵਰੀਆਂ ਹੋਣੀਆਂ ਨੇ, ਆਪਾਂ ਸਾਰਿਆਂ ਨੂੰ ਵੀ ਪਤਾ। ਐਸਡੀਐਮ ਸਾਹਿਬ ਸਾਡੇ ਕੋਲੇ ਨੇ, ਮੌਕੇ ਤੇ ਨੇ। ਉਹ ਪਹਿਲਾਂ ਹੁੰਦਾ ਸੀ ਵੀ ਐਸਡੀਐਮ ਸਾਹਿਬ ਨੂੰ ਗਰਾਊਂਡ ਰਿਪੋਰਟ ਦਾ ਨਹੀਂ ਪਤਾ, ਹੁਣ ਤਾਂ ਅਸੀਂ ਸਾਰੇ ਵਿੱਚ ਰਹੇ ਹਾਂ ਤੇ ਵਧੀਆ ਜਿਹਦੇ ਨਾਲ ਇੱਕ ਅਗਲੇ ਦਾ ਘਰ ਭਰ ਸਕੇ, ਢਿੱਡ ਭਰ ਸਕੇ। ਕਿਉਂ ਫਸਲ ਦੀ ਲਾਗਤ ਵੀ ਹੁੰਦੀ ਹੈ ਤੇ ਪ੍ਰੋਫਿਟ ਵੀ ਹੁੰਦਾ। ਦੋਨਾਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਜਿਹੜੀ ਚੰਗੀ ਕਮੇਟੀ ਬਣਾ ਕੇ ਲੋਕਾਂ ਦਾ ਜਿਹੜਾ ਜਿਹੜਾ ਭਰਵਾਈ ਜਿਹੜੀ ਆ ਉਹ ਕੀਤੀ ਜਾਏ।
ਸਰ, ਕਾਫੀ ਪਿੰਡਾਂ ਦੇ ਵਿੱਚ ਕਿਸੇ ਕਿਸਮ ਦੀ ਸਹਾਇਤਾ ਨਹੀਂ ਪਹੁੰਚ ਰਹੀ। ਲੋਕ ਕਹਿ ਰਹੇ ਨੇ ਕਿ ਨਾ ਸਾਡੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਨਾ ਸਾਡੇ ਕੋਲ ਕੋਈ ਹੋਰ ਸਹਾਇਤਾ ਮਿਲੀ ਆ। ਕਾਫੀ ਪਿੰਡਾਂ ਦੇ ਇਹੋ ਜਿਹੇ ਹਾਲਾਤ ਹੋਏ ਪਏ ਨੇ।
ਚਲੋ ਜੀ, ਮੈਂ ਇਸ ਗੱਲ ਦੀ ਮਾਫੀ ਮੰਗ ਲੈਣਾ ਜੇ ਕਿਤੇ ਨਹੀਂ ਪਹੁੰਚੇ, ਪਰ ਸਾਡੀ ਕੋਸ਼ਿਸ਼ ਤਾਂ ਪੂਰੀ ਹੈ ਜੀ। ਸਾਡੇ ਸਰਪੰਚ ਸਾਹਿਬ ਨੇ ਜੀ, ਆ ਜਾ ਭਾਈ ਨੇੜੇ।
ਪਹੁੰਚ ਰਹੀ ਹੈ ਪ੍ਰਸ਼ਾਸਨ ਕੀ ਕੋਈ ਢਿੱਲ ਨਹੀਂ ਜੀ, ਪ੍ਰਸ਼ਾਸਨ ਪੂਰਾ ਸਾਥ ਹੈ ਆਪਾਂ ਨੂੰ ਪ੍ਰਸ਼ਾਸਨ ਦਾ।
ਹਾਂ,
ਮੈਂ ਸਰਾਲਾ ਕਲਾਂ, ਸਰਾਲਾ ਖੁਰਦ ਪਿੰਡ 'ਚ ਕਵਰੇਜ ਕੀਤੀ ਹੈ, ਉੱਥੇ ਦੇ ਲੋਕ ਕਹਿ ਰਹੇ ਨੇ ਸਾਨੂੰ ਹੁਣ ਤੱਕ ਕੋਈ ਮਦਦ ਵੀ ਨਹੀਂ ਮਿਲੀ। ਉੱਥੇ ਮਤਲਬ ਬਿਜਲੀ ਵੀ ਨਹੀਂ ਸੀ, ਟੰਕੀਆਂ 'ਚ ਪੀਣ ਦਾ ਪਾਣੀ ਖਤਮ ਹੋ ਗਿਆ।
ਬਿਜਲੀ ਕਦੋਂ ਮੰਨ ਲੈ ਹੁਣ ਚੱਲ ਰਹੀ ਹੈ ਬਿਜਲੀ, ਜਿਹੜੀ ਪਾਣੀ ਮਾ ਆਪਣੇ ਉਹ ਡੁੱਬ ਗਏ ਨਾ, ਮੀਟਰ ਲਾਏ ਹੋਏ ਹੈ, ਇਸਕੇ ਕਾਰਨ ਫਿਰ ਬਿਜਲੀ ਵੀ ਨੀ ਵਿੱਚ ਛੱਡ ਸਕੇ ਨਾ।
ਫਿਰ ਵੀ ਹੁਣ ਸਰ ਗਰਾਊਂਡ ਤੇ ਰਹੋਗੇ ਕਿਉਂਕਿ ਤੁਹਾਡਾ ਇਲਾਕਾ, ਤੁਹਾਡੇ ਇਲਾਕੇ ਦੇ ਲੋਕਾਂ ਨੂੰ ਲੋੜ ਆ।
ਉਹ ਤਾਂ ਲੋਕਾਂ ਦੀ, ਦੇਖੋ ਜੀ, ਲੋਕ, ਮੈਂ ਕਿਹਾ ਜੀ, ਮੈਂ ਤਾਂ ਲੋਕਾਂ ਦੀ ਜਾਨ ਮਾਲ ਦੇ ਕਰਕੇ ਜਿਹੜੀ ਬਿਜਲੀ ਆ ਉਹ ਕੱਟੀ ਗਈ ਸੀ।
ਆਪਣੇ ਪਿੰਡ ਲਾਈਟ ਭੱਜੀ ਹੈ ਤਾਂ ਨਾਲ ਦੀ ਨਾਲ ਮੁਲਾਜ਼ਮ ਨੇ ਸਹੀ ਕਰਕੇ ਦੋ, ਹਾਂ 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 ਦੋ, ਹਾਂ ਹਾਂ।
ਰਾਤ ਤਕਰੀਬਨ ਸਾਡੀ ਮੈਨੂੰ ਲੱਗਦਾ ਰਾਤੀ ਸਾਢੇ ਨੌ ਵਜੇ, ਨੌ ਵਜੇ ਗੱਲ ਹੋਈ ਸਾਡੀ। ਮੈਨੂੰ ਕਹਿਣ ਲੱਗਾ ਬਾਈ, ਕਿਉਂਕਿ ਸਾਰੇ ਮੈਨੂੰ ਬਾਈਓ ਕਹਿੰਦੇ, MLA ਚ ਕੋਈ ਨਹੀਂ ਕਹਿੰਦਾ, ਨਾਂ ਚ ਕਹਿੰਦੇ ਆ। ਇਹ ਕਹਿੰਦੇ ਭਾਈ ਆਹ ਜਿਹੜੀ ਗੱਲਬਾਤ ਆ, ਮੈਂ ਕਿਹਾ ਨਰਸਾ ਤੈਨੂੰ ਭਾਈ ਐਕਸੀਅਨ ਤੇਰੇ ਨਾਲ ਗੱਲ ਕਰਦਾ। ਸਾਡੇ ਐਕਸੀਅਨ ਸਾਹਿਬ ਨੇ ਗੱਲ ਕੀਤੀ ਸਾਡੇ, ਹਾਂ ਉਹ ਜਾਨ ਮਾਲ ਦੀ ਕਰਕੇ ਬਿਜਲੀ ਜਿਹੜਾ ਤੇ ਬਿਜਲੀ ਸਰਾਲੇ ਵੀ ਜਿਹੜੀ ਚੱਲਦੀ ਹੋਊਗੀ, ਚੱਲਦੀ ਇਸ ਤਰ੍ਹਾਂ ਦਾ।
ਤਾਂ ਬਿਲਕੁਲ ਗਰਾਊਂਡ ਦੇ ਉੱਪਰ ਨੇ ਵਿਧਾਇਕ ਗੁਰਲਾਲ ਘਨੌਰ। ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਾ ਕੇ ਜਿਹੜੀ ਆਪਣੇ ਪੱਲਿਓਂ ਪੱਚੀ ਹਜ਼ਾਰ ਰੁਪਏ ਸਹਾਇਤਾ ਰਾਸ਼ੀ ਦਿੱਤੀ ਜਾ ਰਹੀ ਆ। ਕਹਿ ਰਹੇ ਨੇ ਕਿ ਜਿਹੜੇ ਘਰ ਨੇ ਉਹ ਲੋਕ ਪਾਉਣਾ ਸ਼ੁਰੂ ਕਰਨ, ਕਿਸ਼ਤਾਂ ਦੇ ਵਿੱਚ ਅਸੀਂ ਉਹਨਾਂ ਦੀ ਸਹਾਇਤਾ ਕਰਦੇ ਰਵਾਂਗੇ। ਪਹਿਲੀ ਕਿਸ਼ਤ ਪੱਚੀ ਹਜ਼ਾਰ ਦਿੱਤੀ ਜਾ ਰਹੀ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਢਹੇ ਨੇ, ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਘਰ ਹੈਗੇ ਨੇ ਉਹ ਪਵਾ ਕੇ ਦਵਾਂਗੇ। ਤਾਂ ਲਗਾਤਾਰ ਜਿਹੜਾ ਘਨੌਰ ਇਲਾਕੇ ਦੇ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਨੁਕਸਾਨ ਹੋ ਰਹੇ ਨੇ, ਤਾਂ ਪ੍ਰਸ਼ਾਸਨ ਤੇ ਵਿਧਾਇਕ ਗੁਰਲਾਲ ਘਨੌਰ ਵੀ ਮੌਕੇ ਤੇ ਕਿਤੇ ਨਾ ਕਿਤੇ ਜਿਹੜੀ ਸੇਵਾ ਭਾਵਨਾ ਦੇ ਨਾਲ ਲੋਕਾਂ ਨੂੰ ਮਿਲਦੇ ਜਾਂ ਉਹਨਾਂ ਦੀ ਸਹਾਇਤਾ ਕਰਦੇ ਦਿਖਾਈ ਦੇ ਰਹੇ ਨੇ।